ਅਸੀਂ ਭਾਈ ਪੰਜ ਭਰਾ, ਪੰਜੇ ਪਰਿਵਾਰ ਇਕੱਠਾ, ਇੱਕ ਛੱਤ ਥੱਲੇ ਆਪਣਾ ਰਹਿੰਦੇ ਆ, ਰੋਟੀ ਪਾਣੀ ਇਕੱਠਾ ਖਾਂਦੇ ਆ।
ਸਰਪੰਚ ਵੀ ਤੁਹਾਡਾ ਤਾਂ ਮੈਂ ਕਹਿੰਦਾ ਵੀ ਤੁਹਾਨੂੰ ਸਪੈਸ਼ਲ ਪੁੱਛਦਾ ਹੋਣਾ ਵੀ ਯਾਰ ਇਹ ਪਰਿਵਾਰ ਨੂੰ ਤਾਂ ਅਸੀਂ ਹੱਥ 'ਚ ਰੱਖਣਾ ਵੀ 15 ਵੋਟਾਂ ਸਿੱਧੀਆਂ ਨੇ। ਤਾਂ ਹੁੰਦਾ ਸੀ ਕਦੇ ਵੀ ਜਿਵੇਂ ਤੁਹਾਡੇ ਬਾਕੀ ਭਾਈ ਕਦੇ ਇਤਰਾਜ਼ ਨਹੀਂ ਕਰਦੇ ਹੈਗੇ ਵੀ ਘੁੰਮਦਾ ਫਿਰਦਾ ਰਹਿੰਦਾ? ਇਹ ਤਾਂ ਕਾਫੀ ਵੱਡਾ ਹੋਣਾ ਪਰਿਵਾਰ ਹੈ ਨਾ, ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਲੱਗਦਾ ਵੀ ਰੋਟੀਆਂ ਬਹੁਤ ਲਾਉਣੀਆਂ ਪੈਂਦੀਆਂ ਨੇ, ਭਾਈ ਤਾਂ ਬਹੁਤ ਬੰਦੇ ਨੇ।
ਛੋਟਾ ਹੁੰਦਾ ਖੇਤੀ ਕਰਦਾ ਰਿਹਾ, ਹਲ ਬਲਦਾਂ ਨਾਲ ਵਾਹਿਆ ਇਹਨੇ। ਅਸੀਂ ਤਾਂ ਹੁਣ ਟਰੈਕਟਰਾਂ ਵਾਲੇ ਹੋ ਗਏ।
ਕੀ ਅੱਗੇ ਤੁਸੀਂ ਇਹ ਚੀਜ਼ ਨੂੰ ਜਾਰੀ ਰੱਖਿਓ, ਤੁਸੀਂ ਇਕੱਠੇ ਰਹੇਂਗੇ?
ਦੇਖਦੇ ਹਾਂ ਜੀ ਹੁਣ ਕੀ ਬਣਦਾ ਜੀ ਗਾਹਾਂ, ਸਾਡੀ ਤਾਂ ਸੋਚ ਇਕੱਠੇ ਰਹਿਣ ਦੀ ਓ ਆ।
ਕੀ ਕਰਦਾ ਤੂੰ?
ਮੈਂ ਕੁਝ ਵੀ ਨਹੀਂ, ਬੈਠਾ ਹੀ ਹੁਣ।
ਵੈਸੇ ਕੀ ਕਰਦਾ?
ਪੜ੍ਹਾਈ ਕਰਦਾ ਜੀ।
ਪੜ੍ਹ ਲਿਖ ਕੇ ਡਬਲ MA ਕਰਕੇ ਵੀ ਯਾਰ ਖੇਤੀ ਓ ਕਰਨੀ ਸੀ, ਫਿਰ ਮਤਲਬ ਕੀ ਲੱਗਦਾ ਯਾਰ ਕਿਵੇਂ ਆਪਣਾ ਫਿਊਚਰ ਕਿਵੇਂ ਬਚੂਗਾ? ਤਾਂ ਹੀ ਆਪਣਾ ਯੂਥ ਬਾਹਰ ਨੂੰ ਜਾ ਰਿਹਾ ਨਾ, ਜਨਰਲ ਕੈਟਾਗਰੀ ਮਾਰਦੀ।
ਜਨਰਲ ਕੈਟਾਗਰੀ ਵੀਰੇ ਖੰਨੇ 67 ਸੀਟਾਂ ਸੀਗੀਆਂ, ਤੁਸੀਂ ਦੇਖ ਲਓ ਤਿੰਨ ਤੀ ਜਨਰਲ 'ਚ, ਪਿੰਡ ਲੱਗਦੇ ਨੇ 84।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਔਜਲਾ। ਜੇਕਰ ਦੇਖਿਆ ਜਾਵੇ ਅੱਜ ਕੋਈ ਸਮਾਂ ਸੀਗਾ ਜਦੋਂ ਸਾਡੇ ਪਰਿਵਾਰ, ਖਾਸ ਕਰਕੇ ਆਪਾਂ ਪੰਜਾਬ ਦੀ ਗੱਲ ਕਰੀਏ, ਪਿੰਡਾਂ ਦੀ ਗੱਲ ਕਰੀਏ, ਸਾਡੇ ਪਰਿਵਾਰਾਂ ਦੇ ਵਿੱਚ 7 8 8 8 ਭਰਾ ਹੁੰਦੇ ਸੀ, ਇਕੱਠੇ ਰਹਿੰਦੇ ਸੀ, ਇਕੱਠੇ ਖਾਂਦੇ ਪੀਂਦੇ ਸੀਗੇ। ਪਰ ਅੱਜ ਜੇ ਦੇਖਿਆ ਜਾਵੇ ਭਾਈ ਦਾ ਭਾਈ ਦੁਸ਼ਮਣ ਬਣਿਆ ਹੋਇਆ। ਸੋ ਅੱਜ ਮੈਂ ਪਿੰਡ ਮਾਜਰੇ, ਜਿਹੜਾ ਖੰਨਾ ਤਹਿਸੀਲ ਦਾ ਪਿੰਡ ਹੈ, ਉੱਥੇ ਪਹੁੰਚਿਆ, ਜਿੱਥੇ ਪੰਜ ਭਰਾ ਇਕੱਠੇ ਰਹਿ ਰਹੇ ਨੇ, ਖਾਣਾ ਪੀਣਾ ਵੀ ਇਕੱਠਾ ਹੈ ਤੇ ਅੱਜ ਉਹਨਾਂ ਨਾਲ ਤੁਹਾਨੂੰ ਮਿਲਾਉਂਗਾ। ਆਜੋ ਆਪਾਂ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਦਾ ਜਿਹੜਾ ਮਾਹੌਲ ਹੈ ਇੱਥੇ ਬਣਿਆ ਹੋਇਆ ਹੈ, ਪਿੰਡ ਦੇ ਵਿੱਚ ਰਹਿੰਦੇ ਨੇ ਇਕੱਠੇ। ਸੋ ਸਭ ਤੋਂ ਪਹਿਲਾਂ ਸਾਡੇ ਨਾਲ ਪ੍ਰਧਾਨ ਜੀ, ਖਾਸ ਕਰ ਇਹ ਖਾਸੀਅਤ ਇਸ ਪਰਿਵਾਰ ਦੀ ਇਹ ਗੱਲ ਹੈ ਵੀ ਇਹ ਖੇਤੀਬਾੜੀ ਦੇ ਨਾਲ ਨਾਲ ਸਬਜ਼ੀ ਦਾ ਕਿੱਤਾ, ਸਬਜ਼ੀ ਜਿਵੇਂ ਜੱਟ ਮੰਡੀ ਦੇ ਵਿੱਚ ਸਬਜ਼ੀ ਵੇਚ ਕੇ ਆਉਂਦੇ ਨੇ, ਸੋ ਸਾਰਾ ਪਰਿਵਾਰ ਇਕੱਠਾ ਹੀ ਖੇਤਾਂ ਵਿੱਚ ਕੰਮ ਕਰਦਾ ਹੈ ਤੇ ਸਬਜ਼ੀ ਵੇਚਦਾ ਹੈ। ਸਾਡੇ ਨਾਲ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਪੰਜ ਭਰਾ, ਪੰਜੇ ਪਰਿਵਾਰ ਇਕੱਠਾ, ਇੱਕ ਛੱਤ ਥੱਲੇ ਆਪਣਾ ਰਹਿੰਦੇ ਆ, ਰੋਟੀ ਪਾਣੀ ਇਕੱਠਾ ਖਾਂਦੇ ਆ, ਸਾਰਾ ਆਪਣਾ ਮੋਟਰ 'ਤੇ ਵੀ ਇਕੱਠੇ ਜਾਂਦੇ ਆ, ਸਾਰਾ ਕਾਰੋਬਾਰ ਕੰਮ ਕਰਦੇ ਆ। ਦੋ ਭਾਈ ਸਬਜ਼ੀ ਵੇਚਦੇ ਆ, ਅਵਤਾਰ ਸਿੰਘ ਸਬਜ਼ੀ ਵੇਚਦਾ, ਕੁਲਦੀਪ ਸਿੰਘ ਸਬਜ਼ੀ ਵੇਚਦਾ। ਬਾਕੀ ਤਿੰਨ ਜਾਣੇ, ਚਾਰ ਜਾਣੇ, ਪੰਜ ਜਿਹੜੇ ਮਗਰ ਨੇ, ਉਹ ਸਾਰਾ ਪਰਿਵਾਰ ਤਿਆਰ ਕਰਕੇ ਦਿੰਦਾ।
ਤੇ ਪ੍ਰਧਾਨ ਜੀ, ਆਪਾਂ ਗੱਲਬਾਤ ਕਰਦੇ ਹਾਂ, ਮੈਨੂੰ ਇਹ ਦੱਸੋ ਸਭ ਤੋਂ ਪਹਿਲਾਂ ਜਿੱਦਾਂ ਤੁਹਾਡੇ ਮੰਮੀ ਡੈਡੀ ਸੀਗੇ, ਉਹ ਹੁਣ ਹੈ ਨਹੀਂ ਇਸ ਦੁਨੀਆ 'ਚ?
ਅਸੀਂ ਨਹੀਂ ਹੈ ਨਹੀਂ ਗੇ ਜੀ ਉਹ ਦੁਨੀਆ 'ਚ ਹੁਣ, ਉਹਨਾਂ ਨੂੰ ਕਈ ਸਾਲ ਹੋ ਗਏ। ਉਹ ਆਪਣਾ
ਉਸ ਤੋਂ ਬਾਅਦ ਜਿਹੜੀ ਘਰ ਦੀ ਕਮਾਂਡ ਆ ਸਾਰੀ, ਤੁਸੀਂ ਵੱਡੇ ਭਾਈ ਹੋ, ਤੁਹਾਡੇ ਸਿਰ ਤੇ ਆ?
ਹਾਂ ਜੀ, ਸਾਡੇ ਸਿਰ 'ਤੇ ਹੈ ਜੀ ਸਾਰਾ ਦੇਣ ਲੈਣ ਅਸੀਂ ਕਰਦੇ ਹਾਂ। ਹਾਂ, ਆਪ ਜਿਹੜਾ ਮਰਜ਼ੀ ਨੂੰ ਜਿਹਨੂੰ ਮਰਜ਼ੀ ਪੈਸੇ ਫੜਾ ਦਈਏ, ਉਹਨੇ ਸਾਰਿਆਂ ਨੂੰ ਦੇ ਦੇਣੇ ਨੇ।
ਜਿਵੇਂ ਛੋਟੇ ਭਾਈ ਤੁਸੀਂ ਦੱਸਿਆ, ਚਲੋ ਬਾਪੂ ਬੇਬੇ ਦਾ ਪ੍ਰਭਾਵ ਇੱਕ ਅਲੱਗ ਪ੍ਰਭਾਵ ਹੁੰਦਾ ਹੈ ਨਾ, ਉਹਨਾਂ ਦੀ ਮੰਨਦੇ ਨੇ। ਜਦੋਂ ਬਾਪੂ ਜੀ ਬੇਬੇ ਜੀ ਨਹੀਂ ਰਹੇ, ਉਸ ਤੋਂ ਬਾਅਦ ਜਿਹੜਾ ਤੁਸੀਂ ਤੁਹਾਡੀ ਗੱਲ ਸਾਰੇ ਪਰਿਵਾਰ ਆ ਜਿਹੜਾ ਤੁਹਾਡਾ ਮੰਨਦੇ ਨੇ ਇਹ?
ਹਾਂ ਜੀ, ਜ਼ਰੂਰ ਮੰਨਦੇ ਨੇ। ਕੋਈ ਵੀ ਐ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਕਿੱਥੇ ਗਏ ਹੋ, ਕਿੱਥੇ ਨਹੀਂ ਗਏ। ਚਾਹੇ ਖੰਨੇ ਸਾਰੀ ਦਿਹਾੜੀ ਲੱਗ ਜਾਵੇ, ਚਾਹੇ ਮੈਂ ਪਹਿਲਾਂ ਆ ਜਾਵਾਂ, ਕੋਈ ਐ ਨਹੀਂ ਕਹਿਣਾ ਹੈਗਾ ਵੀ ਤੂੰ ਪਹਿਲਾਂ ਆ ਗਿਆ ਜਾਂ ਲੇਟ ਆਇਆ।
ਤਾਂ ਹੁੰਦਾ ਸੀ ਕਦੇ ਵੀ ਜਿਵੇਂ ਤੁਹਾਡੇ ਬਾਕੀ ਭਾਈ ਕਦੇ ਇਤਰਾਜ਼ ਨਹੀਂ ਕਰਦੇ ਹੈਗੇ ਵੀ ਘੁੰਮਦਾ ਫਿਰਦਾ ਰਹਿੰਦਾ?
ਨਹੀਂ ਜੀ, ਕਿਸੇ ਨੇ ਕਦੇ ਮੈਨੂੰ ਐ ਨਹੀਂ ਕਿਹਾ ਵੀ ਤੂੰ ਹੁਣ ਕਾਹਤੇ ਆਇਆ, ਇੰਨਾ ਚਿਰ ਕੀ ਹੋ ਗਿਆ, ਇੰਨਾ ਚਿਰ ਸਬਜ਼ੀ ਵੇਚੀ ਆ, ਹੁਣ ਤੱਕ ਵਿਕੀ ਨਹੀਂ ਗੀ। ਮੈਨੂੰ ਕਿਸੇ ਨੇ ਕਦੇ ਕਿਹਾ ਨਹੀਂ ਗਾ ਜੀ, ਕਿਸੇ ਨੇ ਵੀ, ਨਾ ਕਿਸੇ ਨੇ ਭਾਈ ਨੇ ਕਿਹਾ, ਨਾ ਕਿਸੇ ਕੁੜੀਆਂ ਨੇ ਕਿਹਾ, ਨਾ ਕਿਸੇ ਹੋਰ ਨੇ ਕਿਹਾ, ਜਿਹੜੇ ਸਾਡਾ ਪਰਿਵਾਰ ਹੈ ਜੀ।
ਹਾਂਜੀ, ਸਾਡੇ ਨਾਲ ਇਸ ਘਰ ਦੀ ਨੂੰਹ ਰਾਣੀ ਵੀ ਮੌਜੂਦ ਆ ਜੀ, ਸੱਸ ਨੂੰਹ ਇਕੱਠੀਆਂ ਬੈਠੀਆਂ ਨੇ। ਤੇ ਭੈਣੇ, ਐਡਾਂ ਜਦ ਪਹਿਲਾਂ ਤੁਸੀਂ ਪਰਿਵਾਰ ਤੋਂ ਆਏ ਹੋ, ਇਹ ਤਾਂ ਕਾਫੀ ਵੱਡਾ ਹੋਣਾ ਪਰਿਵਾਰ ਹੈ ਨਾ, ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਨਹੀਂ ਜੀ, ਕੋਈ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ।
ਕਦੇ ਇਹ ਨਹੀਂ ਲੱਗਦਾ ਵੀ ਰੋਟੀਆਂ ਬਹੁਤ ਲਾਉਣੀਆਂ ਪੈਂਦੀਆਂ ਨੇ, ਭਾਈ ਤਾਂ ਬਹੁਤ ਬੰਦੇ ਨੇ?
ਨਹੀਂ ਨਹੀਂ ਜੀ, ਇੱਦਾਂ ਦਾ ਕੁਛ ਵੀ ਨਹੀਂ ਹੋਇਆ ਹੈਗਾ। ਹਾਂਜੀ।
ਸਾਡੇ ਨਾਲ ਛੋਟਾ ਵੀਰ ਮੌਜੂਦ ਆ ਹੈ ਨਾ। ਛੋਟੇ ਵੀਰ, ਤੁਸੀਂ ਮੈਨੂੰ ਇਹ ਪਹਿਲਾਂ ਵੀ ਆਪਾਂ ਜਿਵੇਂ ਆਫ ਕੈਮਰਾ ਗੱਲਾਂ ਕਰਦੇ ਸੀਗੇ ਵੀ ਤੁਹਾਡੇ ਭਾਈ ਨੇ ਬਹੁਤ ਮਿਹਨਤਾਂ ਕੀਤੀਆਂ ਨੇ ਹੈ ਨਾ, ਤਾਂ ਅਸੀਂ ਜਿਵੇਂ ਉਹ ਸਾਨੂੰ ਕਹਿੰਦੇ ਨੇ ਉੱਦਾਂ ਚੱਲਦੇ ਆ ਹੈ ਨਾ। ਉਹ ਗੱਲ ਦੱਸਿਓ ਮਾੜੀ, ਜਿਵੇਂ ਤੁਸੀਂ ਕਹਿੰਦੇ ਹਲ ਵਾਹੇ ਨੇ ਪਹਿਲਾਂ ਇਹਨਾਂ ਨੇ ਬਜ਼ੁਰਗਾਂ ਨਾਲ ਸਾਡੇ ਨਾਲ, ਵੀ ਹੁਣ ਤਾਂ ਟਰੈਕਟਰ ਆ ਗਏ।
ਹਾਂਜੀ, ਬੜਾ ਕੰਮ ਕਰਿਆ ਜੀ ਇਹਨੇ ਪਿਤਾ ਜੀ ਨਾਲ। ਛੋਟਾ ਹੁੰਦਾ ਖੇਤੀ ਕਰਦਾ ਰਿਹਾ, ਹਲ ਬਲਦਾਂ ਨਾਲ ਵਹਾਇਆ ਇਹਨੇ। ਅਸੀਂ ਤਾਂ ਹੁਣ ਟਰੈਕਟਰਾਂ ਵਾਲੇ ਹੋ ਗਏ।
ਤੇ ਸਾਡੇ ਨਾਲ ਹੋਰ ਵੀ ਵੱਡੇ ਭਾਈ ਮੌਜੂਦ ਨੇ। ਵੱਡੇ ਭਾਈ ਜਦੋਂ ਪੁੱਛਦੇ ਆ, ਬਾਈ ਜੀ, ਜਿਹੜਾ ਖੇਤੀ ਦਾ ਕਿੱਤਾ ਏ, ਖੇਤੀ ਦਾ ਕਿੱਤਾ ਜਿਵੇਂ ਜਾਂ ਮੇਨ ਤੁਹਾਡਾ ਸਬਜ਼ੀ ਦਾ ਕੰਮ ਹੈ, ਤੁਹਾਨੂੰ ਕੀ ਲੱਗਦਾ ਸਬਜ਼ੀ ਦਾ ਕੰਮ ਲਾਹੇਵੰਦ ਆ ਜਾਂ ਕਿਵੇਂ, ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਜੇ ਤਾਂ ਕਰਨੀ ਆ ਮਿਹਨਤ, ਫਿਰ ਤਾਂ ਇਹ 'ਚੋਂ ਬਚਦਾ ਕੁਛ। ਜੇ ਸਾਰਾ ਕੰਮ ਬੇਗਾਨੇ ਹੱਥੀਂ ਕਰਾਉਣਾ, ਫਿਰ ਇਹ 'ਚੋਂ ਕੁਛ ਨਹੀਂ ਬਚਣਾ। ਜੇ ਹੱਥੀਂ ਆਪ ਮਿਹਨਤ ਕਰਦੇ ਹਾਂ, ਫਿਰ ਸਾਡੀ ਦਿਹਾੜੀ ਸਾਨੂੰ ਬਣਦੀ ਆ। ਹਾਂ ਵੀ ਜੇ ਨਹੀਂ ਅਸੀਂ ਕੰਮ ਕਰਦੇ, ਫਿਰ ਇਹ 'ਚ ਕੁਛ ਨਹੀਂ ਗਾ। ਹਾਂ ਜੀ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਕੰਮ ਕਰਦਾ ਉਹ ਬੰਦਾ ਉੱਥੋਂ ਪੈਸੇ ਕਮਾਉਂਦਾ। ਹਾਂ, ਆਪਣਾ ਵਧੀਆ ਪਰਿਵਾਰ ਪਾਲਦਾ, ਬੱਚੇ ਪਾਲਦਾ, ਬੱਚਿਆਂ ਨੂੰ ਪੜ੍ਹਾਉਂਦਾ।
ਤੇ ਜੇਕਰ ਪ੍ਰਧਾਨ ਜੀ ਤੁਹਾਨੂੰ ਪੁੱਛਦਾ ਮੈਂ, ਬੀਬੀਆਂ ਚੋਂ ਸਭ ਤੋਂ ਵੱਧ ਜਿਹੜੀ ਕੰਮ ਕਰਨ ਨੂੰ ਕਿਹੜੀ ਤਿਆਰ ਰਹਿੰਦੀ ਹੈ ਜਾਂ ਕੰਮ ਤੋਂ ਕਿਹੜੀ ਵੱਧ ਟਲਦੀ ਆ?
ਨਹੀਂ, ਟਲਦੀ ਕੋਈ ਨਹੀਂ ਹੈਗੀ, ਸਾਰਾ ਇੱਕੋ ਜਿਹੇ ਕੰਮ ਕਰਦੀਆਂ ਨੇ, ਕੋਈ ਵੀ ਜਾਣੀ ਟਲਦੀ ਨਹੀਂ ਹੈਗੀ ਆ। ਜਿਹੜੀ ਇਹਨਾਂ ਦੀ ਬੜੀ ਭੈਣ ਹੈ, ਉਹ ਸਾਰਿਆਂ ਨਾਲੋਂ ਵੱਧ ਕਰੀ ਜਾਂਦੀ ਆ, ਦੂਈਆਂ ਵੀ ਫਿਰ ਮਗਰ ਸਾਰੀਆਂ ਲੱਗੀਆਂ ਹੀ ਰਹਿੰਦੀਆਂ ਨੇ। ਇਹ ਨਹੀਂ ਹੈਗਾ ਵੀ ਮੈਂ ਲੱਗਣਾ ਨਹੀਂ ਗਾ।
ਜਿਵੇਂ ਤੁਹਾਡੇ ਕੋਲ ਬੜੇ ਭਾਈ ਦੀ ਕਮਾਂਡ ਆ, ਬੜੀ ਭੈਣ ਦੀ ਕਮਾਂਡ ਵੀ ਮਤਲਬ ਤੁਹਾਡੀ ਵਾਈਫ ਕੋਲ ਹੀ ਆ?
ਹਾਂ ਜੀ ਹਾਂ, ਉਹਦੇ ਕੋਲ ਆ ਜੀ, ਉਹਦੀ ਮਗਰੇ ਫੇਰ ਸਾਰੀਆਂ ਲੱਗੀਆਂ ਰਹਿੰਦੀਆਂ ਨੇ। ਬੜਾ ਇੰਜਣ ਉਹੀ ਹੈ ਜੀ ਜਿਹੜਾ ਸਵੇਰੇ ਉੱਠ ਕੇ ਸਾਰੀ ਦਿਹਾੜੀ ਲੱਗਿਆ ਰਹਿੰਦਾ। ਫਿਰ ਜੇ ਉਹਨੇ 2 ਘੰਟਾ ਖੰਡ ਆਰਾਮ ਵੀ ਕਰਨਾ ਤਾਂ ਉਹਨੂੰ ਇਹ ਨਹੀਂ ਕਹਿੰਦਾ ਹੈਗਾ ਵੀ ਤੂੰ ਉਹਨੂੰ ਐਂ ਕਹਿਣ ਗਿਆ ਭਾਈ ਪੈ ਜਾ ਹੁਣ ਘੰਟਾ 2 ਘੰਟੇ ਤੂੰ, ਬਾਕੀ ਅਸੀਂ ਆਪੇ ਕਰ ਲੈਣਾ ਹੁਣ।
ਅੱਛਾ, ਮੇਰੇ ਨਾਲ ਬਾਈ ਪ੍ਰਧਾਨ ਜੀ ਦੇ ਬੇਟਾ ਜੀ ਖੜੇ ਨੇ। ਵੀਰ, ਜਿਵੇਂ ਤੁਹਾਡੇ ਘਰ ਦੇ ਨੂੰ ਇਕੱਠੇ ਰਹਿ ਰਹੇ ਨੇ ਹਨਾ, ਠੀਕ ਹੈ, ਇੱਕ ਛੱਤ ਥੱਲੇ ਰਹਿ ਰਹੇ ਨੇ, ਪਰ ਜਿਵੇਂ ਕਹਿ ਲਓ ਵੀ ਕੁੱਲੀਆਂ ਨੇ ਵੱਖ-ਵੱਖ ਬਣਾ ਲਈਆਂ, ਪਰ ਜਿਹੜਾ ਤੁਹਾਡਾ ਪ੍ਰਸ਼ਾਦਾ ਰੋਟੀ ਪਾਣੀ ਆ ਉਹ ਇਕੱਠਾ ਹੀ ਤੁਸੀਂ ਛਕਦੇ ਹੋ। ਕੀ ਅੱਗੇ ਤੁਸੀਂ ਇਹ ਚੀਜ਼ ਨੂੰ ਜਾਰੀ ਰੱਖੇ ਹੋ, ਤੁਸੀਂ ਇਕੱਠੇ ਰਹੇਂਗੇ ਹੋ?
ਦੇਖਦੇ ਹਾਂ ਜੀ ਹੁਣ ਕੀ ਬਣਦਾ ਜੀ ਗਾਹਾਂ। ਸਾਡੀ ਤਾਂ ਸੋਚ ਇਕੱਠੇ ਰਹਿਣ ਦੀ ਓ ਆ, ਬਾਕੀ ਰੱਬ ਜਾਣਦਾ ਜੀ। ਹੁਣ ਸਾਡੀ ਸੋਚ ਇਕੱਠੇ ਰਹਿਣ ਦੀ ਓ ਆ ਜਾਣੀ ਦੀ।
ਅੱਛਾ, ਕਦੇ ਅੱਜ ਤੱਕ ਲੜਾਈ ਝਗੜਾ, ਕਿਉਂਕਿ ਬੱਚਿਆਂ ਵਿੱਚ ਨਾ ਜ਼ਿਆਦਾਤਰ ਲੜਾਈ ਝਗੜੇ ਹੁੰਦੇ ਰਹਿੰਦੇ ਨੇ ਯਾਰ, ਤੁਹਾਡੇ 'ਚ ਲੜਾਈ ਝਗੜਾ ਤਾਂ ਨਹੀਂ ਹੋਇਆ ਕਿ ਹੋ ਜਾਂਦਾ ਥੋੜ੍ਹਾ ਬਹੁਤ?
ਨਾ ਜੀ, ਐ ਕੋਈ ਮਾੜਾ ਮੋਟਾ ਤਾਂ ਚਲੋ ਹੋ ਹੀ ਜਾਂਦਾ, ਬਾਕੀ ਜਾਣ ਦੀ ਇਹੋ ਜਿਹਾ ਕੋਈ ਗੱਲਬਾਤ ਨਹੀਂ ਹੈਗੀ ਵੀ ਹਾਂ ਮਤਲਬ ਵੀ ਗੰਡਾਸੇ ਚੱਲ ਪਣ, ਬਸ ਆਪਣਾ ਰਲ ਮਿਲ ਕੇ ਹੀ ਕਰਦੇ ਆ ਜੀ।
ਬਾਹਰ ਬੂਰ ਜਾਣ ਦਾ ਇਰਾਦਾ ਨਹੀਂ ਕੋਈ?
ਬਾਹਰ ਜਾਣ ਦਾ ਵੀ ਇਰਾਦਾ ਹੈਗਾ ਜੀ ਐਂ ਤਾਂ।
ਦੋਸਤੋ, ਆਪਾਂ ਬਹੁਤ ਸਮਾਂ ਪਹਿਲਾਂ ਇਦਾਂ ਦੀ ਵੀਡੀਓ ਦੇਖਦੇ ਹੁੰਦੇ ਜਿੱਥੇ ਕਈ ਕਈ ਪਰਿਵਾਰ ਇਕੱਠੇ ਰਹਿੰਦੇ ਸੀਗੇ ਹਨਾ, ਪਰ ਅੱਜ ਕੋਈ ਮੈਂ ਬਹੁਤ ਸਮਾਂ ਬੀਤ ਚੁੱਕਿਆ ਕੋਈ ਇਦਾਂ ਦੀ ਵੀਡੀਓ ਨਹੀਂ ਦੇਖੀ, ਤਾਂ ਤੁਹਾਡੇ ਲਈ ਇੱਕ ਅਲੱਗ ਤਰ੍ਹਾਂ ਦੀ ਵੀਡੀਓ ਲੈ ਕੇ ਆਇਆ। ਆਪਣੇ ਪਰਿਵਾਰ ਦੇ ਵਿੱਚ ਟੋਟਲ ਕਿੰਨੇ ਮੈਂਬਰ ਨੇ?
ਹੁਣ
17 ਜਾਣੇ ਨੇ ਜੀ।
ਕਿੰਨੇ?
17 ਜੀ।
17।
ਹਾਂਜੀ।
17 ਮੈਂਬਰ ਨੇ ਜਿਹੜੇ ਇੱਕ ਪਰਿਵਾਰ ਦੇ ਵਿੱਚ। ਇਹ ਮਾਜਰੇ ਪਿੰਡ ਦੀ ਗੱਲਬਾਤ ਆ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਤੇ ਹੋਰ ਵੀ ਗੱਲਬਾਤ ਕਰਾਂਗੇ ਆਪਾਂ, ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਹਾਂ ਵੀ ਕਿਵੇਂ ਆ?
ਠੀਕ ਹੈ ਜੀ। ਹਾਂ, ਮੈਂ ਕੁਛ ਵੀ ਨਹੀਂ, ਬੈਠਾ ਹੀ ਹੁਣ।
ਹੈਂ, ਕੀ ਕਰਦਾ ਤੂੰ? ਨਹੀਂ ਨਹੀਂ, ਵੈਸੇ ਕੀ ਕਰਦਾ? ਪੜ੍ਹਾਈ ਕੀ ਕਰਦਾ?
ਪੜ੍ਹਾਈ ਕਰਦਾ ਜੀ।
ਕਿੱਥੇ ਪੜ੍ਹਦਾ?
ਨਨਕਾਣਾ ਸਾਹਿਬ ਸਕੂਲ 'ਚ ਜੀ।
ਅੱਛਾ, ਤੂੰ ਤਾਂ ਨਹੀਂ ਆਪਣੇ ਬੜੇ ਇੱਧਰ ਭਾਈ ਨਾਲ ਲੜਦਾ?
ਨਾ ਜੀ,
ਅੱਛਾ, ਹੈਂ, ਅੱਛਾ, ਬਾਅਦ ਚੋਂ ਜਿਵੇਂ ਵੀਰ ਨੇ, ਬੜੇ ਵੀਰ ਨੇ ਤਾਂ ਕਿਹਾ ਵੀ ਇਕੱਠੇ ਹੀ ਰਹਿਣ ਦਾ ਇਰਾਦਾ, ਇਕੱਠੇ ਰਹੇਂਗੇ ਇੱਦਾਂ ਹੀ?
ਲੜਦੇ ਨਹੀਂ ਹੈਗੇ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਪ੍ਰਧਾਨ ਜੀ, ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਕੋਲ ਤਾਂ ਯਾਰ ਜਿਵੇਂ ਪਿੰਡ ਦੇ ਵਿੱਚ 17 ਤਾਂ ਮੈਂਬਰ ਇੱਥੇ ਬੈਠੇ ਆ ਆਪਾਂ, ਕੁੜੀਆਂ ਵੀ ਨੇ ਹਨਾ, ਤੇ 17 18 ਵੋਟਾਂ ਆਪਾਂ ਕਹਿ ਸਕਦੇ ਹਾਂ ਜਿਹੜੀਆਂ ਹੈਗੀਆਂ ਨੇ ਹਨਾ, ਚਲੋ 17 18 ਦੀ 15 ਵੋਟਾਂ ਤਾਂ ਹੈਗੀਆਂ ਨੇ ਨੌਜਵਾਨ ਕਰ ਬੱਚੇ ਕੱਢ ਕੇ। ਸਰਪੰਚ ਵੀ ਤੁਹਾਡਾ ਤਾਂ ਮੈਂ ਕਹਿੰਦਾ ਵੀ ਤੁਹਾਨੂੰ ਸਪੈਸ਼ਲ ਪੁੱਛਦਾ ਹੋਣਾ ਵੀ ਯਾਰ ਇਹ ਪਰਿਵਾਰ ਨੂੰ ਤਾਂ ਅਸੀਂ ਹੱਥ 'ਚ ਰੱਖਣਾ ਵੀ 15 ਵੋਟਾਂ ਸਿੱਧੀਆਂ ਨੇ।
ਉਹ ਤਾਂ ਜੀ ਸਾਰੇ ਜਾਂ ਸਰਪੰਚੀ ਦਾ ਜ਼ੋਰ ਹੁੰਦਾ, ਸਾਰੇ ਆਉਂਦੇ ਜਾਂਦੇ ਨੇ। ਜਾਣੀ ਅਸੀਂ ਤੁਰਦੇ ਕਿਸੇ ਨਾਲ ਨਹੀਂ, ਹਰ ਇੱਕ ਨੂੰ ਕਹਿ ਦਿੰਦੇ ਹਾਂ ਵੀ ਵੋਟਾਂ ਤੈਨੂੰ ਵੀ ਪਾਏਂਗੇ, ਜੇ ਦੂਆ ਆ ਗਿਆ ਉਹਨੂੰ ਵੀ ਕਹਿ ਦਿੰਦੇ ਹਾਂ ਵੀ ਭਾਈ ਤੈਨੂੰ ਵੀ ਪਾਏਂਗੇ। ਨਾਲ ਕਿਸੇ ਨਾਲ ਖੜ੍ਹੇ ਨਹੀਂ ਗੇ ਜਾ ਕੇ ਵੀ ਹਾਂ ਅਸੀਂ ਨਾਲ ਤੁਰਨਾ। ਇਹ ਕੰਮ ਨਹੀਂ ਕਦੇ ਕਰਿਆ ਪਰਿਵਾਰ ਨੇ ਸਾਡੇ ਨੇ ਸਾਰੇ ਨਹੀਂ। ਜੇ ਮਾੜਾ ਮੋਟਾ ਕੋਈ ਜਾਊਗਾ ਵੀ ਉੱਥੇ ਤੱਕ ਦੂਏ ਦੇ ਘਰ ਜਾਊਗਾ ਤਾਂ ਉੱਥੋਂ ਮੁੜ ਆਊਗਾ, ਨਾਲ ਨਹੀਂ ਗੇੜਾ ਦਊਗਾ।
ਸਾਡੇ ਨਾਲ ਹੋਰ ਭਾਈ ਸਾਹਿਬ ਮੌਜੂਦ ਨੇ, ਵੀਰ ਹੋਣੀ ਹੁਣੇ ਹੀ ਸਬਜ਼ੀ ਵੇਚ ਕੇ ਆਏ ਨੇ ਗੋਬਿੰਦਗੜ੍ਹ ਤੋਂ। ਤੇ ਹਾਂਜੀ ਵੀਰੇ, ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਕਿਵੇਂ ਆ ਸਬਜ਼ੀ, ਵਧੀਆ ਵਿਕ ਬੁੱਗੀ ਕਿਵੇਂ ਆ?
ਬਸ ਸਬਜ਼ੀ ਠੀਕ ਵਿਕੀ ਜੀ, ਵਧੀਆ ਨਾ। ਹਾਂ ਜੀ।
ਤੇ ਤੁਸੀਂ, ਤੁਹਾਡੀ ਮੇਨ ਡਿਊਟੀ ਕੀ ਹੁੰਦੀ ਹੈ ਪਰਿਵਾਰ ਦੇ ਵਿੱਚ, ਕੀ ਕੀ
ਆਪਣੇ ਕੰਮ ਆ ਜੀ, ਤਿਆਰ ਕਰਕੇ ਵੀਰੂ ਨੂੰ ਦਿੰਦੇ ਨੇ, ਆਪਾਂ ਵੇਚ ਆਈਦਾ ਗੋਬਿੰਦਗੜ੍ਹ।
ਜਿਹੜੀ ਤੁਸੀਂ ਦੋ ਭਰਾ ਤੁਸੀਂ ਤੇ ਤੁਸੀਂ ਵੇਚਣ ਵਾਲਾ ਹੈ ਨਾ?
ਹਾਂਜੀ ਹਾਂਜੀ।
ਤੁਸੀਂ ਗੋਬਿੰਦਗੜ੍ਹ ਏਰੀਆ ਸਾਂਭਿਆ, ਉਹਨਾਂ ਨੇ ਖੰਨਾ ਹੈ।
ਹਾਂਜੀ ਹਾਂ, <laughs> ਠੀਕ ਹੈ ਜੀ। ਹਾਂ।
ਕਿਵੇਂ ਚੱਲਦਾ ਕੰਮ ਕਾਰ, ਠੀਕ ਲੱਗਦਾ ਵੀ ਮਤਲਬ ਸਬਜ਼ੀ ਦਾ?
ਹਾਂਜੀ ਹਾਂ, ਵਧੀਆ, ਠੀਕ ਹੈ ਜੀ।
ਸੋ ਅੱਜ ਕੱਲ੍ਹ ਜੇ ਦੇਖਿਆ ਜਾਵੇ ਯਾਰ, ਬਾਹਰਲੇ ਮਜ਼ਦੂਰ ਨੇ ਜਿਹੜੇ ਕਾਫੀ ਜ਼ਿਆਦਾ ਹੱਦ ਤੱਕ, ਜਿਵੇਂ ਰੇਹੜੀਆਂ ਵਾਲੇ ਉਹ ਆ ਗਏ, ਮਤਲਬ ਜੱਟ ਮੰਡੀ ਜੱਟ ਮੰਡੀ ਰਹੀ ਨਹੀਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੱਟ ਮੰਡੀ ਤਾਂ ਹੁਣ ਬਸ ਜ਼ਿਮੀਂਦਾਰ ਘੱਟ ਗਏ ਜੀ, ਹੱਥੀਂ ਕੰਮ ਨਹੀਂ ਕਰਦੇ। ਹਾਂਜੀ, ਜਿਹੜਾ ਹੱਥੀਂ ਕਰਦਾ ਉਹੀ ਕਾਮਯਾਬ ਹੈ। ਹਾਂਜੀ, ਬੱਚਤ ਘੱਟ ਗਈ।
ਜੀ ਉੱਧਰ ਪ੍ਰਧਾਨ ਜੀ ਬੋਲ ਰਹੇ ਨੇ, ਦੱਸਿਓ। ਹਾਂਜੀ, ਕੀ ਕਹਿੰਦੇ ਹੋ?
ਮੈਂ ਕਿਹਾ ਜੀ ਅੱਗੇ ਨਾਲੋਂ ਬੱਚਤ ਘੱਟ ਗਈ, ਫਿਰ ਉਹਨਾਂ ਨੇ ਤਾਂ ਦਿਹਾੜੀ ਮਤਲਬ ਆਪਣਾ ਮਾਲ ਲੈ ਕੇ ਉਹ 'ਚੋਂ ਕੱਢ ਲੈਣੀ ਹੈ। ਹੁਣ ਇੱਥੇ ਖੇਤ ਵੀ ਵਿਹਲਾ ਪਹਿਲਾਂ ਤਿਆਰ ਕਰਨਾ, ਉਹਦੇ ਵਿੱਚ ਖਰਚਾ ਵੀ ਆਉਣਾ। ਇੱਕ ਬੰਦਾ 10 ਰੁਪਈਏ ਕਿੱਲੋ ਚੀਜ਼ ਲੈਂਦਾ, ਉਹ ਜੇ 20 ਵੇਚਦਾ, ਉਹਦੀ ਦਿਹਾੜੀ ਨਿਕਲ ਆਉਂਦੀ ਹੈ ਉਹਦੀ। ਅਸੀਂ ਤਾਂ ਦਸੇ ਵੇਚਾਂਗੇ, ਉਹ 10 ਨਾਲ ਤਾਂ ਫਿਰ ਸਾਡਾ ਤਾਂ ਖਰਚੇ ਪਰਚੇ ਪੂਰੇ ਹੁੰਦੇ ਨੇ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਪਰਿਵਾਰ ਬਾਰੇ, ਕੀ ਕਹਿਣਾ ਚਾਹੁੰਦੇ ਹੋ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਪਰਿਵਾਰ ਆਇਆ ਜੀ, ਹਲੇ ਮਤਲਬ ਹੋ ਗਏ 35-35 ਸਾਲ ਵਿਆਹਿਆਂ ਨੂੰ ਸਾਨੂੰ, ਹਲੇ ਇਕੱਠੇ ਹੀ ਆ ਲਗਭਗ। ਬਈ ਵਧੀਆ ਗੁਜ਼ਾਰਾ ਚੱਲਦਾ, ਕੁੜੀਆਂ ਦੀਆਂ ਵਿਆਹ ਤੀਆਂ, ਬਾਕੀ ਬੱਚੇ ਹਲੇ ਦੂਇਆਂ ਦੇ ਛੋਟੇ ਨੇ, ਉਹ ਪੜ੍ਹਦੇ ਨੇ।
ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਹੀ ਪਤਾ ਲੱਗਦਾ ਪਿਆਰ, ਕੋਈ ਇੱਕ ਦੂਜੇ ਦੀ ਗੱਲ ਨਹੀਂ ਕੱਟ ਰਿਹਾ, ਜਿਵੇਂ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਅੱਛਾ, ਡਬਲ MA ਕੀਤੀ ਹੋਈ ਆ। ਆ ਦੱਸਿਓ ਮਾੜਾ ਜਿਹਾ, ਸਰਕਾਰ ਤੱਕ ਤੁਹਾਡੀ ਵੀਡੀਓ ਜਾ ਸਕਦੀ ਆ ਜ਼ਰੂਰ। ਨਹੀਂ, ਤੁਸੀਂ ਦੱਸੋ, ਤੁਸੀਂ ਦੱਸੋ।
ਇਹ ਗੁੜੀਆ MA ਹੈ, ਇਹਦੀ MA ਕਰੀ ਹੋਈ ਹੈ। ਜਿਹੜੀ ਆਪਣੀ ਨੂੰਹ ਹੈ, ਉਹ ਮੁੰਡਾ ਡਬਲ MA ਹੈ ਹਿਸਟਰੀ ਦੀ ਔਰ ਪੋਲੀਟੀਕਲ ਸਾਇੰਸ ਦੀ।
ਅੱਛਾ, ਬਾਈ ਜੀ ਨਾਲ ਗੱਲ ਕਰਦੇ ਹਾਂ। ਵੀਰੇ ਆਇਓ ਮਾੜਾ ਅੱਗੇ ਨੂੰ, ਆਇਓ ਮਾੜਾ ਅੱਗੇ ਨੂੰ, ਇੱਥੇ ਨੂੰ ਆਇਓ ਵੀਰ ਬਣ ਕੇ। ਕਿਹੜੀ ਕਿਹੜੀ ਵੀਰੇ ਦੱਸਿਓ ਮਾੜਾ ਕੀ ਕੀਤਾ ਹੋਇਆ?
ਵੀਰੇ ਪੋਲੀਟੀਕਲ ਸਾਇੰਸ ਅਤੇ ਹਿਸਟਰੀ ਦੀ MA, ਅਤੇ ਬਾਕੀ BA ਤੋਂ ਬਾਅਦ ਹੁੰਦੀ ਹੈ BA, ਫਿਰ ਪੋਲੀਟੀਕਲ ਸਾਇੰਸ ਦੀ MA, ਫਿਰ ਹਿਸਟਰੀ ਦੀ। ਫਿਰ ਜੇ ਆਪਾਂ ਥੋੜ੍ਹੇ ਜਿਹੇ ਵੱਧ ਪੈਸਿਆਂ ਵਾਲੀ ਕਹਿੰਦਾ, ਬਾਹਰ ਬੜੇ ਸ਼ਹਿਰਾਂ 'ਚ ਮਿਲਦੀ ਆ, ਉੱਥੇ ਆਪਾਂ ਜਾ ਨਹੀਂ ਸਕਦੇ, ਨਾ ਆਪਾਂ 'ਤੇ ਖਰਚਾ ਝੱਲ ਹੋਣਾ।
ਤੇ ਵੀਰੇ ਤੁਸੀਂ ਵੀ ਫਿਰ ਹੁਣ ਕੀ ਖੇਤੀ ਕਰਦੇ ਹੋ, ਨਾਲ ਕੀ ਕਰਦੇ?
ਹਾਲੇ ਤੱਕ ਤਾਂ ਜਿੰਨਾ ਕੁ ਕਰਾ ਹੁੰਦਾ ਘਰਦਿਆਂ ਨਾਲ ਕਰਾ ਦਈਦਾ ਵੀਰੇ।
ਫਿਰ ਯਾਰ ਇੰਨਾ ਪੜ੍ਹ ਲਿਖ ਕੇ ਡਬਲ MA ਕਰਕੇ ਵੀ ਯਾਰ ਖੇਤੀ ਓ ਕਰਨੀ ਸੀ, ਫਿਰ ਮਤਲਬ ਕੀ ਲੱਗਦਾ ਯਾਰ ਕਿਵੇਂ ਆਪਣਾ ਫਿਊਚਰ ਕਿਵੇਂ ਬਚੂਗਾ? ਤਾਂ ਹੀ ਆਪਣਾ ਯੂਥ ਬਾਹਰ ਨੂੰ ਜਾ ਰਿਹਾ ਨਾ।
ਬਿਲਕੁਲ ਵੀਰੇ, ਹੁਣ ਦੋ ਵਾਰ ਆਹ ਪੁਲਿਸ ਦੀ ਭਰਤੀ ਦਾ ਟਰਾਇਲ ਕੱਢਿਆ ਮੈਂ, ਫਿਜ਼ੀਕਲ ਟੈਸਟ ਬਿਲਕੁਲ ਜਮਾਂ ਕਲੀਅਰ, ਕੋਈ ਅੱਗੇ ਕੋਈ ਨੰਬਰ ਨਹੀਂ, ਕੁਛ ਨਹੀਂ। ਨਾਲੇ ਉਸ ਟਾਈਮ ਮੈਂ BA second year ਪਾਸ ਕਰ ਗਿਆ ਸੀ ਅਤੇ ਇੱਕ ਵਾਰ ਡਬਲ MA ਅਤੇ BA। ਮੇਰੇ ਤੋਂ ਜਿਹੜੇ ਮੁੰਡੇ ਕੱਦ ਕਾਠ 'ਚ ਪੜ੍ਹਾਈ 'ਚ ਬਹੁਤ ਜ਼ਿਆਦਾ ਘੱਟ ਤੀ, ਜਿਨ੍ਹਾਂ ਦੀ ਕੋਈ ਉਮੀਦ ਨਹੀਂ ਤੀ, ਆਹ ਨਾਲ ਦੇ ਪਿੰਡ ਦੇ ਉਹ ਭਰਤੀ ਹੋ ਗਏ, ਪਰ ਸਾਡਾ ਤਾਂ ਕੋਈ ਨੰਬਰ ਨਹੀਂ।
ਇਹ ਫਿਰ ਇਹਦਾ ਮਤਲਬ ਜਨਰਲ ਕੈਟਾਗਰੀ ਮਾਰਦੀ ਆ।
ਕੈਟਾਗਰੀ, ਜਨਰਲ ਕੈਟਾਗਰੀ ਵੀਰੇ ਖੰਨੇ 67 ਸੀਟਾਂ ਸੀਗੀਆਂ, ਤੁਸੀਂ ਦੇਖ ਲਓ ਤਿੰਨ ਤੀ ਜਰਨਲ 'ਚ, ਪਿੰਡ ਲੱਗਦੇ ਨੇ 84, 84 ਪਿੰਡ 'ਚ ਜੇ ਇੱਕ ਇੱਕ ਜਰਨਲ ਮੁੰਡੇ ਨੇ ਵੀ ਭਰਤੀ ਦੇਖ ਲਓ ਵੀਰੇ।
ਬਹੁਤ ਸੋਹਣੀ ਗੱਲ ਦੇਖ ਲਓ ਨਿਕਲ ਕੇ ਸਾਹਮਣੇ ਆਈ ਆ। ਕਿਤੇ ਨਾ ਕਿਤੇ ਜਿਹੜੀ ਜਨਰਲ ਕੈਟਾਗਰੀ ਵੀ ਮਾਰਦੀ ਆ, ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਹੋਏ ਹੋਏ ਨੇ ਅਤੇ ਉਹ ਅਸੀਂ ਕਹਿ ਦਿੰਦੇ ਹਾਂ ਸਾਡੇ ਨੌਜਵਾਨ ਵਿਦੇਸ਼ ਕਿਉਂ ਜਾ ਰਹੇ ਨੇ। ਸੋ ਖੇਤੀ ਤਾਂ ਚਲੋ ਕਰ ਰਹੇ ਨੇ, ਚਲੋ ਖੇਤੀ ਵੀ ਠੀਕ ਹੈ, ਪਰ ਪੜ੍ਹ ਲਿਖ ਕੇ ਜੇ ਖੇਤੀ ਓ ਕਰਨੀ ਸੀ ਫਿਰ ਇੰਨਾ ਪੜ੍ਹ ਲਿਖ ਕੇ ਇੰਨੀ MA ਕਰਨ ਦਾ ਕੀ ਫਾਇਦਾ ਹੈ? ਲੋ ਜੀ, ਸਮਾਂ ਕਾਫੀ ਲੱਗ ਗਿਆ ਜੀ, ਪਰਿਵਾਰ ਕਹਿੰਦਾ ਹੁਣ ਧਾਰਾਂ ਚੋਣੀਆਂ ਨੇ, ਸਾਡਾ ਖਹਿੜਾ ਛੱਡ ਦੇ। ਤੇ ਮੈਂ ਲਾਸਟ ਇੱਕ ਸਵਾਲ ਪੁੱਛਣ ਲੱਗਿਆ, ਤੇ ਜਿਵੇਂ ਇੱਧਰ ਕਮਾਂਡਰ ਸਾਹਿਬ ਬੈਠੇ ਨੇ ਪਰਿਵਾਰ ਦੇ, ਤੇ ਇੱਧਰ ਸਾਡੇ ਬੀਬੀ ਜੀ ਕਮਾਂਡਰ ਬੈਠੇ ਨੇ, ਹਨਾ? ਬੀਬੀ ਜੀ ਕਿਵੇਂ ਆ, ਸਾਰੀਆਂ ਨੂੰਹਾਂ ਜਾਂ ਸਾਡੀਆਂ ਜਿਹੜੀਆਂ ਛੋਟੀਆਂ ਆਪਣੀਆਂ ਭੈਣਾਂ ਨੇ ਕਮਾਂਡ ਤੁਹਾਡੇ ਤੇ ਚੱਲਦੀਆਂ ਨੇ?
ਹਾਂਜੀ।
ਤੇ ਆਹ ਆਪਣੇ ਪ੍ਰਧਾਨ ਜੀ ਨੇ, ਇਹ ਤਾਂ ਸਾਰਾ ਦਿਨ ਮੈਂ ਦੇਖਿਆ ਬਾਜ਼ਾਰਾਂ 'ਚ ਘੁੰਮਦੇ ਰਹਿੰਦੇ ਨੇ, ਕਦੇ ਮਾੜੀ ਮੋਟੀ ਸ਼ਿਕਾਇਤ ਸ਼ਕੂਤ, ਗੁੱਸੇ ਗੁੱਸੇ ਹੁੰਦੇ ਹੋ ਕਦੇ ਕਿ ਨਹੀਂ?
ਨਹੀਂ ਜੀ।
ਹਾਂ।
ਨਹੀਂ ਜੀ, ਗੁੱਸੇ ਤਾਂ ਕਦੇ ਨਹੀਂ ਹੋਏ।
ਹਾਂ ਹਾਂ ਹਾਂ।
ਵਧੀਆ ਹੱਸ ਕੇ ਟਾਈਮ ਲੰਘਦਾ ਆ।
ਜੀ ਜੀ ਜੀ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਜੀ, ਪਰਿਵਾਰ ਜਿਹੜਾ ਪਿੰਡਾਂ ਦੇ ਵਿੱਚ ਅਸਲ ਵਿੱਚ ਜਿਹੜੇ ਪਰਿਵਾਰ ਹੁੰਦੇ ਨੇ ਇਸ ਤਰ੍ਹਾਂ ਦਾ ਜਿਹੜਾ ਜੀਵਨ ਬਤੀਤ ਕਰਦੇ ਨੇ। ਸੋ ਅੱਜ ਇੱਕ ਨਵੀਂ ਕਿਸਮ ਦੀ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਵੀ ਜਿਵੇਂ ਇੱਕ ਛੱਤ ਥੱਲੇ ਪਰਿਵਾਰ ਰਹਿ ਰਿਹਾ, ਤਾਂ ਹੁਣ ਜਿਵੇਂ ਇਹਨਾਂ ਨੇ ਕਹਿਤਾ ਵੀ ਧਾਰਾਂ ਚੋਣੀਆਂ ਨੇ, ਰੋਟੀਆਂ ਪਕਾਉਣੀਆਂ ਨੇ, ਉਹ ਵੀ ਅਸੀਂ ਸ਼ਾਰਟ ਨੇ ਜਿਹੜੇ ਵਿੱਚ ਜ਼ਰੂਰ ਲਾਵਾਂਗੇ। ਦੇਖੋ ਕਿਸ ਤਰ੍ਹਾਂ ਜਿਹੜਾ ਪਰਿਵਾਰ ਹੈ ਇੱਕ ਸਬਜ਼ੀ ਵੇਚ ਕੇ ਸਾਰਾ ਪਰਿਵਾਰ ਇੱਕ ਗੁਜ਼ਾਰਾ ਕਰ ਰਿਹਾ, ਇੱਕ ਬਦਲਾਓ। ਜਿੱਥੇ ਅੱਜ ਸੁਨੇਹੇ, ਕਈ ਸੁਨੇਹੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਨੂੰ ਮਿਲੇ ਨੇ। ਸੋ ਮੈਂ ਚਾਹੁੰਦਾ ਵੀ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰਿਓ ਤਾਂ ਜੋ ਇਹ ਕਿਸਾਨ ਭਰਾਵਾਂ ਦੀ ਜਾਂ ਜਿਵੇਂ ਸਬਜ਼ੀ ਵੀਰ ਆਉਂਦੇ ਨੇ ਇਹਨਾਂ ਦਾ ਸੁਨੇਹਾ ਵੀ ਸਰਕਾਰ ਤੱਕ ਜਾਵੇ, ਜਾਂ ਸਾਡੇ ਜਿਹੜੇ ਪਰਿਵਾਰ 'ਚ ਟੁੱਟ ਚੁੱਕੇ ਨੇ ਯਾਰ, ਅਸੀਂ ਭਾਈ ਭਾਈ ਦਾ ਦੁਸ਼ਮਣ ਬਣਿਆ ਹੋਇਆ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ। ਕਿਉਂ ਅਸੀਂ ਪੰਜ ਭਾਈ ਇਕੱਠੇ ਇੱਕ ਛੱਤ ਥੱਲੇ ਰਹਿ ਰਹੇ ਨੇ, ਇੱਕ ਘਰ 'ਚ ਰਹਿ ਰਹੇ ਨੇ, ਰੋਟੀ ਪਾਣੀ ਸਾਂਝਾ, ਸਾਰਾ ਕੁਝ ਇਕੱਠਾ ਹੈ। ਸੋ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਤੁਸੀਂ ਜੁੜੇ ਸੀ NRI punjabi TV ਨਾਲ, ਮੈਂ ਤੁਹਾਡਾ ਆਪਣਾ ਪਰਵਿੰਦਰ ਔਜਲਾ, ਧੰਨਵਾਦ।